ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ। ਇਹ ਵੀਡੀਓ ਨੂੰ ਤੁਸੀਂ ਜ਼ਰੂਰ ਇੱਕ ਵਾਰੀ ਦੇਖਿਓ ਤੇ ਸੁਣਿਓ। ਇਹ ਪਿੰਡ Bham ਦੀ ਹੈ ਜੀ, ਉਹ 2019 ਅਤੇ 2020 ਦੇ ਜਦੋਂ ਕਰੋਨਾ ਟਾਈਮ ਦੇ ਵਿਚਕਾਰ ਜੋ ਸਮਾਂ ਚੱਲਦਾ ਸੀਗਾ। ਲਓ ਜੀ, ਬਹੁਤ ਇੱਥੇ ਇਹ ਮੇਨ ਬੱਸ ਅੱਡੇ ਦੇ ਕੋਲ ਦੀ ਤਸਵੀਰਾਂ, ਇਹ ਆਲੀਆਂ ਜਿਹੜੀਆਂ ਜੱਖੂ ਮਹੱਲੇ ਦੀਆਂ ਤਸਵੀਰਾਂ ਜੀ। ਉੱਧਰਲੇ ਪਾਸੇ ਵੀ ਜਿਹੜਾ ਬਹੁਤ ਮਿਹਨਤ ਕੀਤੀ ਆ। ਆਹ ਤੁਸੀਂ ਦੇਖ ਸਕਦੇ ਆ ਕੀ ਤੋਂ ਕੀ ਬਣਾ ਤਾ ਸੀਗਾ ਅਸੀਂ। ਬਹੁਤ ਵਧੀਆ ਜਿਹੜੇ ਟਿੱਪਰ, ਦੋ ਤਿੰਨ ਮਿੱਟੀ ਦੇ ਟਿੱਪਰ ਸਟਾ ਕੇ, JCB ਲਾ ਕੇ ਬਹੁਤ ਮਿਹਨਤ ਕੀਤੀ ਸੀਗੀ। ਇੱਥੇ ਜਿਹੜੀ ਆ ਦੇਖੋ ਤੁਸੀਂ, ਆਹ ਚੀਜ਼ ਬਣ ਗਈ ਸੀਗੀ ਇੱਥੇ ਆ ਕੇ, ਤੇ ਇੱਥੇ ਵੀ ਪਾਰਕ ਬਣਾਉਣੀ ਸੀ। ਚਲੋ ਵਿੱਚ ਕੁਝ ਕੁ ਬੰਦੇ ਹੁੰਦੇ ਇੱਦਾਂ ਦੇ ਜਿਹੜੇ ਕਿ ਉਸ ਟਾਈਮ ਸਾਡਾ ਫਿਰ ਵਿਰੋਧ ਹੋਣ ਲੱਗ ਪਿਆ। ਸੋ ਪਤਾ ਨਹੀਂ ਕੀ ਕਾਰਨ ਬਣਿਆ। ਸੋ ਸਾਰੇ ਪਿੰਡ ਵਿੱਚ ਹੁੰਦੇ ਆ ਦੋ ਚਾਰ ਬੰਦੇ ਇੱਦਾਂ ਦੇ। ਸੋ ਫਿਰ ਅਸੀਂ ਫਿਰ ਵੀ ਮਿਹਨਤ ਜਾਰੀ ਰੱਖੀ। ਬਹੁਤ ਜਿਹੜਾ ਕੂੜਿਆਂ ਦੇ ਵਿੱਚ ਵੜ ਵੜ ਕੇ ਸਾਡੀਆਂ ਅੱਧੀ ਅੱਧੀਆਂ ਲੱਤਾਂ ਵਿੱਚ ਵੜਦੀਆਂ ਸੀ। ਕੂੜੇ ਦੇ ਵਿੱਚ ਜਾ ਕੇ ਅਸੀਂ ਜਿਹੜਾ ਐਨ ਪੂਰੀ ਸਫਾਈ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਅਸੀਂ ਆਹ ਟੋਭੇ ਦੇ ਮੂਹਰੇ, ਜਿਹੜਾ ਪਿੰਡ Bham ਦਾ ਟੋਭਾ ਸੜਕ ਫਿਰਨੀ ਦੇ ਉੱਪਰ, ਉੱਥੇ 10-12 ਬੰਦੇ ਲਾ ਕੇ ਪੂਰੇ ਨੜੇ ਸਾਫ਼ ਕਰਾਏ ਸੀਗੇ। JCB ਨੂੰ ਕਿਹਾ ਸੀਗਾ, ਟਿੱਪਰ ਮਿੱਟੀ ਨੂੰ ਸਟਾਉਣ ਲਈ ਵੀ ਕਿਹਾ ਸੀਗਾ। ਚਲੋ ਉੱਥੇ ਫੇਰ ਕੋਈ ਨਾ ਕੋਈ ਕਾਰਨ ਬਣ ਗਿਆ। ਫਿਰ ਆਪਣੇ ਨੌਜਵਾਨਾਂ ਵੱਲੋਂ ਜਿਹੜਾ ਆ ਇੱਥੇ ਅਸੀਂ ਆਪੇ ਹੱਥੀਂ, ਸਾਰੀ ਆਪਣੇ ਹੱਥੀਂ ਮਿਹਨਤ ਕੀਤੀ ਸੀ। ਬਹੁਤ ਸਟਰਗਲ, ਬਹੁਤ ਮਿਹਨਤ ਕੀਤੀ ਸੀ। ਛੋਟੇ ਛੋਟੇ ਬੱਚੇ ਆਪਣੇ ਨਾਲ ਜੁੜੇ ਹੋਏ ਸੀ ਤੇ ਹੁਣ ਤਾਂ ਚਲੋ ਅੱਧੇ ਨਾਲੋਂ ਜ਼ਿਆਦੇ ਆਪਣੇ ਕੰਮਾਂ ਕਾਰਾਂ 'ਤੇ ਸੈੱਟ ਹੋ ਕੇ ਬਾਹਰ ਅੰਦਰ ਚਲੇ ਗਏ ਆ। ਸੋ ਮੇਰਾ ਕਹਿਣ ਦਾ ਮਤਲਬ ਆ, ਸਾਰਾ ਹੀ ਜਿੰਨਾ ਵੀ ਇੱਥੇ ਬਹੁਤ ਬੁਰਾ ਹਾਲ ਹੁੰਦਾ ਸੀਗਾ। ਇਹ ਅਸੀਂ ਜਿਹੜਾ ਆਪਣੇ ਆਪ ਕਈ ਭਰਾਵਾਂ ਨੇ ਆਪਣੇ ਟਰੈਕਟਰ ਲਿਆ ਕੇ ਘਰੋਂ ਜਾਂ ਕਈ ਆਪਣੇ ਸੰਦਾਂ ਨਾਲ ਜਾਣੀ ਕਿ ਬਹੁਤ ਮਿਹਨਤ ਕੀਤੀ ਸੀਗੀ। ਆਹ ਤੁਸੀਂ ਦੇਖ ਸਕਦੇ ਆ, ਕੂੜੇ ਦਾ ਵੀ ਸਾਰਾ ਹੱਲ ਕਰਨਾ ਸੀ, ਸਾਰਾ ਕੁਛ ਵਧੀਆ ਕਰਨਾ ਸੀ। ਸੋ ਇੱਥੇ ਅਸੀਂ ਕਿਉਂ ਛੱਡਿਆ ਕੰਮ? ਮੇਨ ਬੱਸ ਅੱਡੇ ਦੇ ਕੋਲ ਜਿਹੜੀ ਪਾਰਕ ਬਣਾਈ ਸੀ, ਉੱਥੇ ਅਸੀਂ ਕਿਉਂ ਛੱਡਿਆ ਕੰਮ? ਕਿਉਂਕਿ ਕੁਝ ਕੁ ਬੰਦਿਆਂ ਨੂੰ ਸਾਡਾ ਇਹ ਕੀਤਾ ਸਫਾਈ ਜਿਹੜੀ ਆ ਉਹ ਨਹੀਂ ਰਾਸ ਆਈ, ਕਹਿਣ ਦਾ ਮਤਲਬ ਨਹੀਂ ਹਜਮ ਹੋਈ। ਸੋ ਉਹ ਫਿਰ ਸਾਡਾ ਵਿੱਚ ਬੰਦੇ ਖੜ੍ਹੇ ਕਰਕੇ ਵਿਰੋਧ ਕਰਨ ਲੱਗ ਪਏ ਸੀਗੇ। ਪਤਾ ਨਹੀਂ ਕੀ ਕਾਰਨ, ਹਾਲੇ ਤੱਕ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਾ ਵੀ ਕੀ ਕਾਰਨ ਸੀ, ਕਿੱਦਾਂ ਹੋਇਆ, ਕਿਉਂ ਹੋਇਆ। ਸੋ ਇਸ ਕਰਕੇ ਫਿਰ ਉੱਥੋਂ ਅਸੀਂ ਜਿਹੜਾ ਆ ਥੋੜ੍ਹਾ ਛੱਡਤਾ। ਵਿੱਚੇ ਰੇਤਾ ਬਜਰੀ ਸਿੱਟਣ ਲੱਗ ਪਏ ਸੀਗੇ ਕੁਝ ਕੁ ਬੰਦੇ, ਵਿੱਚੇ ਫਿਰ ਕੂੜਾ ਸਿੱਟਣ ਲੱਗ ਪਏ ਸੀਗੇ, ਉਰੇ ਨੂੰ ਆਉਣ ਲੱਗ ਪਏ ਸੀਗੇ। ਸੋ ਫਿਰ ਅਸੀਂ ਕਿਹਾ ਵੀ ਚਲੋ ਠੀਕ ਆ, ਕੋਈ ਗੱਲ ਨਹੀਂ। ਤੇ ਅਸੀਂ ਫਿਰ ਹੋਰ ਆਪਣਾ ਕੰਮਕਾਰ ਜਿਹੜੇ ਬੂਟੇ ਵਗੈਰਾ ਜਾਂ ਆਲੇ ਦੁਆਲੇ ਪਿੰਡ ਦੀ ਫਿਰਨੀ ਨੂੰ ਹੋਰ ਸਾਫ਼ ਸੁਥਰਾ ਬਣਾਉਣ ਲੱਗ ਪਏ ਸੀਗੇ। ਸੋ ਤੁਸੀਂ ਦੇਖ ਸਕਦੇ ਆ, ਅਸੀਂ ਆਹ ਜਿਹੜੀ ਆ ਪਿੰਡ ਦੀਆਂ ਫਿਰਨੀਆਂ 'ਤੇ ਆਹ ਦੇਖੋ ਹੱਥੀਂ ਘਾਹ ਲਾਇਆ ਸੀ ਸਾਰਾ, ਆਹ ਕੂੜੇ ਲਈ, ਪਾਰਕ ਲਈ ਜਿਹੜਾ ਆਪਾਂ ਬੋਰਡ ਵੀ ਲਾਏ, ਹੈ ਨਾ, ਸਾਰਾ ਕੁਝ ਸਿਸਟਮ ਇੱਕ ਵਧੀਆ ਤਰੀਕੇ ਨਾਲ ਕਰਨਾ ਸੀ। ਸੋ ਆਹ ਦੇਖੋ ਤੁਸੀਂ ਨੜੇ ਉੱਥੇ ਕਾਫੀ ਬੂਝੇ ਨੜੇ, ਭੰਗ, ਸਾਰਾ ਕੁਛ ਅਸੀਂ ਆਪ ਹੀ ਹੱਥੀਂ ਆਹ ਸਮਾਂ ਆਪਣੇ ਢੇਰ ਢੂਰ ਵੀ ਇੱਥੋਂ ਚੁਕਾਇਆ ਸੀ, ਸਾਰਾ ਕੁਛ ਪੱਧਰਾ ਕੀਤਾ ਸੀ, ਮਿੱਟੀ ਮੁੱਟੀ ਦੇ ਟਿੱਪਰ ਸਟਾ ਕੇ ਵਧੀਆ ਚੀਜ਼।